ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਬੱਸ ਅੱਡਿਆਂ ਦੇ ਨਜ਼ਦੀਕ ਕਈ ਹੋਟਲ ਨੇ ਤੇ ਹੋਟਲਾਂ ਦੇ ਵਿੱਚ ਕਈ ਤਰ੍ਹਾਂ ਦੇ ਧੰਦੇ ਹੁੰਦੇ ਨੇ, ਜਿਨ੍ਹਾਂ ਨੂੰ ਲੈ ਕੇ ਅਕਸਰ ਪੁਲਿਸ ਰੇਡਾਂ ਮਾਰਦੀ ਹੈ। ਅੱਜ ਵੀ ਪੁਲਿਸ ਨੇ ਇੱਕ ਅਜਿਹੀ ਰੇਡ ਮਾਰੀ ਹੈ ਬੱਸ ਅੱਡੇ ਦੇ ਪਿੱਛੇ ਬਣੇ ਹੋਏ ਹੋਟਲ, ਜੋ ਅਕਸਰ ਲੁਕੇ ਹੁੰਦੇ ਨੇ ਤੇ ਉਹਨਾਂ ਹੋਟਲਾਂ ਦੇ ਵਿੱਚ ਅਜਿਹੇ ਗੰਦੇ ਘਿਨਾਉਣੇ ਕੰਮ ਹੁੰਦੇ ਨੇ ਜੋ ਮੀਡੀਆ ਸਾਹਮਣੇ ਲਿਆਉਣ ਵੇਲੇ ਪੁਲਿਸ ਵੀ ਥੋੜਾ ਝਿਜਕਦੀ ਹੈ, ਕਿਉਂਕਿ ਇਹਨਾਂ ਹੋਟਲਾਂ ਦੇ ਵਿੱਚ ਧੰਦੇ ਜਿਸਮ ਫਰੋਸ਼ੀ ਦੇ ਹੁੰਦੇ ਨੇ। ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਸ ਅੱਡੇ ਦੇ ਪਿਛਲੇ ਪਾਸੇ ਇੱਕ ਹੋਟਲ ਹੈ ਜਿੱਥੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ, ਜਿਸਮ ਫਰੋਸ਼ੀ ਦਾ ਧੰਦਾ ਹੁੰਦਾ ਹੈ। ਇਹੀ ਨਹੀਂ, ਇੱਥੇ ਨਾਬਾਲਗ ਬੱਚੇ ਤੱਕ ਆਉਂਦੇ ਨੇ ਤੇ ਉਹਨਾਂ ਨੂੰ ਵੀ ਕਮਰੇ ਦੇ ਦਿੱਤੇ ਜਾਂਦੇ ਨੇ। ਜਿਵੇਂ ਹੀ ਪੁਲਿਸ ਨੂੰ ਬਾਰ-ਬਾਰ ਇਸ ਮਸਲੇ ਤੇ ਸ਼ਿਕਾਇਤ ਮਿਲਦੀ ਰਹੀ ਤਾਂ ਪੁਲਿਸ ਨੇ ਉੱਥੇ ਅਚਾਨਕ ਰੇਡ ਮਾਰੀ ਹੈ। ਅਬੋਹਰ ਦੇ ਵਿੱਚ ਜਦੋਂ ਪੁਲਿਸ ਨੇ ਇਹ ਰੇਡ ਮਾਰੀ ਤਾਂ ਉੱਥੇ ਮੌਕੇ ਤੋਂ ਦੋ ਕੁੜੀਆਂ ਅਤੇ ਤਿੰਨ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪੁਲਿਸ ਨੇ ਕਾਰਵਾਈ ਕੀਤੀ ਹੈ, ਹੋਟਲ ਮਾਲਕ ਦੇ ਖਿਲਾਫ ਵੀ ਕਾਰਵਾਈ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਸ ਤੋਂ ਬਾਅਦ ਕਮਰੇ ਖੰਗਾਲੇ ਜਾਂਦੇ ਨੇ। ਕਮਰੇ ਦੇ ਵਿੱਚੋਂ ਦੋ ਕੁੜੀਆਂ ਨੂੰ, ਜਿਨ੍ਹਾਂ ਦੇ ਹੁਣ ਮੂੰਹ ਢਕੇ ਹੋਏ ਨੇ, ਤੇ ਤਿੰਨ ਨੌਜਵਾਨਾਂ ਨੂੰ ਹਿਰਾਸਤ ਵਿੱਚ ਉੱਥੋਂ ਲਿਜਾਇਆ ਜਾਂਦਾ ਹੈ। ਲੰਮੇ ਸਮੇਂ ਤੋਂ ਪੁਲਿਸ ਨੂੰ ਇੱਥੇ ਸ਼ਿਕਾਇਤਾਂ ਮਿਲ ਰਹੀਆਂ ਸੀ। ਆਓ ਸੁਣਦੇ ਹਾਂ ਪੁਲਿਸ ਦਾ ਬਿਆਨ ਇਸ ਬਾਬਤ ਕੀ ਕਹਿੰਦੇ ਨੇ।
ਸਾਰਿਆਂ ਨੂੰ ਮੇਰੀ ਸਖਤ ਵਾਰਨਿੰਗ ਹੈ, ਕੋਈ ਵੀ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਾਂ ਸਾਨੂੰ ਰਿਪੋਰਟ ਹੋਊਗੀ ਤਾਂ ਉਹ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਬੰਦਿਆਂ ਦੇ ਨਾਮ ਕੀ ਹੈ ਜੀ ਜਿਨ੍ਹਾਂ ਨੂੰ ਫੜਿਆ ਗਿਆ? ਲੇਡੀਜ਼ ਦਾ ਤਾਂ ਚਲੋ ਆਪਾਂ
ਉਹ ਅਸੀਂ ਆਇਡੈਂਟੀਫਾਈ ਕਰਕੇ, ਹੁਣ ਇਨਵੈਸਟੀਗੇਟ ਕਰਕੇ ਮੈਂ ਤੁਹਾਨੂੰ ਡਿਸਕਲੋਜ਼ ਕਰ ਦਿੰਦਾ
ਸਰ, ਕੁਝ ਆਧਾਰ ਕਾਰਡ ਵੀ ਕਾਫੀ ਸੰਖਿਆ ਦੇ ਵਿੱਚ ਬਰਾਮਦ ਹੋਏ ਹੈ। ਕਿਸ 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 ਤਰ੍ਹਾਂ ਦਾ ਰਿਕਾਰਡ ਇੱਥੋਂ ਬਰਾਮਦ ਕੀਤਾ ਗਿਆ?
ਸਾਰਾ ਅਸੀਂ ਇੱਥੋਂ ਇੱਕ ਵਾਰੀ ਜਿਹੜਾ ਹੈਗਾ ਰਿਕਾਰਡ ਇਕੱਠਾ ਕਰ ਲਿਆ। ਇਹਨੂੰ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਜਾਂਚ ਕਰਕੇ ਜਿਹੜੀ ਹੈਗਾ ਇਹਨਾਂ ਐਂਟਰੀਜ਼ ਜਿਹੜੀਆਂ ਹੈਗੀਆਂ ਮੈਚ ਕਰਕੇ, ਜਿਹੜੀ ਨਾਬਾਲਗ ਹੈਗਾ ਜਾਂ ਕੁਛ ਹੈਗਾ, ਉਸ ਤਰ੍ਹਾਂ ਦੀਆਂ ਸਾਰੀਆਂ ਸਖਤ ਧਾਰਾਵਾਂ ਇਹਨਾਂ ਤੇ ਲੱਗੀਆਂ।
ਠੀਕ ਹੈ।
ਨਹੀਂ ਸਰ, ਕਿਸ ਤਰ੍ਹਾਂ ਦੀ ਸੂਚਨਾ ਕਿਸ ਤਰ੍ਹਾਂ ਦੀ ਮਿਲੀ ਸੀਗੀ ਜੀ?
ਸੂਚਨਾ ਇਹੀ ਸੀ ਕਿ ਵੀ ਇੱਥੇ ਲਗਾਤਾਰ ਜਿਹੜਾ ਕੰਟੀਨਿਊਸ ਇੱਕ ਰੈਕੇਟ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ ਹੈ, ਜਿੱਥੇ ਲੇਡੀਜ਼ ਇਹਨਾਂ ਨੇ ਇਸ ਤਰ੍ਹਾਂ ਦੀਆਂ ਪ੍ਰੋਸਟੀਟਿਊਟਸ ਰੱਖੀਆਂ, ਜਿਸ ਤੇ ਸ਼ਹਿਰ ਦਾ ਵੀ ਇੱਕ ਮਾਹੌਲ ਜਿਹੜਾ ਹੈਗਾ ਇਹ ਖਰਾਬ ਹੁੰਦਾ ਹੈ, ਆਪਣੀ ਸੁਸਾਇਟੀ 'ਚ ਵੀ ਗਲਤ ਮੈਸੇਜ ਜਾਂਦਾ ਹੈ। ਤਾਂ ਉਸ ਤਰ੍ਹਾਂ ਦਾ ਤੇ ਉਹ ਬਾਕੀ ਛੋਟੇ ਬੱਚਿਆਂ ਦਾ ਵੀ ਬਿਨਾਂ ਆਈਡੀ ਤੋਂ ਜਿਹੜਾ ਇਸ ਤਰ੍ਹਾਂ ਦਾ ਜਿਹੜੇ ਨਾਬਾਲਗ ਹੈਗੇ ਉਹਨਾਂ ਨੂੰ ਵੀ ਇਹ ਰੂਮ ਪ੍ਰੋਵਾਈਡ ਕਰ ਰਹੇ ਸੀ। ਉਸ ਤਰ੍ਹਾਂ ਦੀ ਸਾਨੂੰ ਕੰਪਲੇਂਟ ਮਿਲੀ ਸੀ, ਜਿਸ ਤੇ ਅਸੀਂ ਕਾਰਵਾਈ ਕੀਤੀ।
ਇਹਨਾਂ ਨੂੰ ਨਾ
ਖੈਰ, ਹਰ ਸ਼ਹਿਰ ਦੀ ਇਹੀ ਕਹਾਣੀ ਹੈ। ਹਰ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਨਜ਼ਦੀਕ ਵੱਡੇ ਹੋਟਲ ਬਣੇ ਹੋਏ ਨੇ ਤੇ ਉਹਨਾਂ ਦੇ ਵਿੱਚ ਅਜਿਹੇ ਜਿਸਮ ਫਰੋਸ਼ੀ ਦੇ ਧੰਦੇ ਪਹਿਲਾਂ ਵੀ ਪੁਲਿਸ ਨੇ ਪਰਦਾਫਾਸ਼ ਕੀਤੇ ਨੇ ਤੇ ਪੁਲਿਸ ਨੇ ਉਹਨਾਂ ਦੇ ਉੱਤੇ ਕਈ ਵਾਰ ਐਕਸ਼ਨ ਲਿਆ, ਸਖਤ ਕਾਰਵਾਈਆਂ ਕੀਤੀਆਂ ਨੇ। ਖੈਰ, ਜੇਕਰ ਤੁਹਾਡੇ ਵੀ ਕਿਸੇ ਇਲਾਕੇ ਦੇ ਵਿੱਚ ਅਜਿਹੀਆਂ ਘਟਨਾਵਾਂ ਚੱਲ ਰਹੀਆਂ ਨੇ, ਜੇਕਰ ਤੁਸੀਂ ਕੈਮਰੇ ਸਾਹਮਣੇ ਨਹੀਂ ਬੋਲਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੁਸੀਂ ਮੈਸੇਜ ਕਰੋਗੇ ਤਾਂ ਅਸੀਂ ਇਸ ਬਾਬਤ ਪੁਲਿਸ ਨਾਲ ਵੀ ਗੱਲ ਕਰਾਂਗੇ। ਕੋਸ਼ਿਸ਼ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਹਰ ਤਰੀਕੇ ਦੀ ਮੁਸ਼ਕਲ ਦਾ ਹੱਲ ਕਰਵਾਇਆ ਜਾਵੇ, ਚਾਹੇ ਉਹ ਨਸ਼ਾ ਤਸਕਰੀ ਨੂੰ ਲੈ ਕੇ ਹੋਵੇ ਜਾਂ ਫਿਰ ਜਿਸਮ ਫਰੋਸ਼ੀ ਦੇ ਧੰਦੇ ਨੂੰ ਲੈ ਕੇ ਹੋਵੇ। Bureau report, can TV Punjabi.